ਬਾੜ ਤੋਂ ਪਹਿਲਾਂ, ਬਾਰਿਸ਼ਾਂ ਤੋਂ ਪਹਿਲਾਂ ਪ੍ਰਸ਼ਾਸਨ ਦੇ ਕੀ ਇੰਤਜ਼ਾਮ ਰਹਿੰਦੇ ਨੇ, ਉਹ ਤੁਹਾਨੂੰ ਅੱਜ ਦਿਖਾਉਣ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਝੰਡਾ ਗਰਾਊਂਡ ਦੇ ਨਾਲ ਖੜੇ ਹਾਂ। ਮੈਨੂੰ ਕਹਾਂਗਾ ਕਿ ਦਿਖਾਣਗੇ ਮਿਡਵੇ ਦੇ ਸਾਹਮਣੇ ਜਿਹੜਾ ਇਹਨਾਂ ਦਾ ਟਰੀਟਮੈਂਟ ਪਲਾਂਟ ਹੈਗਾ ਨਗਰ ਕੌਂਸਲ ਦਾ, ਉੱਥੋਂ ਪਾਣੀ ਦੇਖੋ, ਸਫਾਈ ਦੇ ਕਿੰਨੇ ਕੁ ਵਧੀਆ ਪ੍ਰਬੰਧ ਕੀਤੇ ਹੋਏ ਆ। ਅੱਗੇ ਵੀ ਜਿਹੜਾ ਹੈ ਸਾਰਾ ਗੰਦ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਸ਼ਾਸਤਰੀ ਜੀ, ਕੀ ਗੱਲ ਸ਼ਹਿਰ ਡੁੱਬਣ ਦਾ ਇੰਤਜ਼ਾਰ ਕਰ ਰਹੇ ਹੋ? ਪਿਛਲੀ ਵਾਰ ਮੈਂ ਤੁਹਾਡੇ ਨਾਲ ਗਿਆ ਸੀਗਾ, ਤੁਸੀਂ ਬੜੀ ਹੱਥ ਪੈਰ ਮਾਰ ਕੇ ਜਿਹੜਾ ਹੈ ਪਾਣੀ ਖੋਲਿਆ ਸੀਗਾ ਉੱਥੋਂ। ਕੀ ਆਪਾਂ ਉਸੇ ਟਾਈਮ ਹੀ ਕੋਸ਼ਿਸ਼ ਕਰਨੀ ਹੁੰਦੀ ਹੈ ਜਦ ਸ਼ਹਿਰ ਡੁੱਬ ਚੁੱਕਿਆ ਹੁੰਦਾ ਹੈ? ਜੇ ਜੀ ਅਸੀਂ ਨੇੜੇ ਜਿਹੜਾ ਹੈਗਾ ਝੰਡਾ ਗਰਾਊਂਡ ਦੇ ਨਾਲਾ ਲੰਘ ਰਿਹਾ, ਹਜੇ ਤਾਂ ਉਸ ਨੂੰ ਦਿਖਾਇਆ ਕਿ ਤੁਹਾਡੇ ਨੇੜੇ ਹੀ ਨਾਲੇ ਦੀ ਸਫਾਈ ਨਹੀਂ ਹੋਈ ਤੇ ਨਾਲੇ ਦੀ ਪੁਲੀਆਂ ਦੇ ਮੂੰਹ ਜਿਹੜੇ ਆ ਬੰਦ ਹੈ। ਜਦ ਸ਼ਹਿਰ ਡੁੱਬਣ ਲੱਗਦਾ ਹੈ, ਜਦ ਹੀ ਕਿਉਂ ਅਫਸਰ ਲੋਕ ਜਿਹੜੇ ਹੈ ਆਪਣੇ ਦਫ਼ਤਰਾਂ ਤੋਂ ਬਾਹਰ ਨਿਕਲ ਕੇ ਲੋਕਾਂ ਦੀ ਸੁਣਵਾਈ ਕਰਦੇ ਆ? ਪਹਿਲਾਂ ਕਿਉਂ ਨਹੀਂ ਆਪਾਂ ਨਾਲਿਆਂ ਦੀ ਸਫਾਈ ਕਰਾਈ?
ਪਿਛਲੇ ਸਮੇਂ ਦੌਰਾਨ ਰਾਜਪੁਰਾ ਦੇ ਵਿੱਚ ਤੇਜ਼ ਬਰਸਾਤ ਹੋਣ ਕਾਰਨ ਰਾਜਪੁਰਾ ਦਾ ਟਾਊਨ ਏਰੀਆ ਤੇ ਪੁਰਾਣਾ ਰਾਜਪੁਰਾ ਤੇ ਨੇੜੇ ਪਿੰਡਾਂ ਦੇ ਵਿੱਚ ਪਾਣੀ ਨੇ ਬੜੀ ਤਬਾਹੀ ਮਚਾਈ ਸੀ। ਉਸ ਨੂੰ ਵੇਖਦੇ ਹੋਏ ਪ੍ਰਸ਼ਾਸਨ ਦੇ ਵੱਲੋਂ ਪਿਛਲੀ ਵਾਰ ਬਰਸਾਤਾਂ ਦੇ ਵਿੱਚ ਵੱਡੇ ਪੱਧਰ ਤੇ ਇੰਤਜ਼ਾਮ ਕੀਤੇ ਗਏ ਸਨ ਅਤੇ ਪਿਛਲੀ ਵਾਰ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਇਹ ਦਾਅਵੇ ਕੀਤੇ ਗਏ ਸੀ ਕਿ ਅਗਲੀ ਵਾਰ ਜੇ ਇਹੋ ਜਿਹੀ ਬਰਸਾਤ ਹੁੰਦੀ ਹੈ ਤਾਂ ਅਸੀਂ ਇਸ ਨੂੰ ਨਜਿੱਠਣ ਵਾਸਤੇ ਪਹਿਲਾਂ ਹੀ ਤਿਆਰੀਆਂ ਸ਼ੁਰੂ ਕਰ ਦੇਵਾਂਗੇ। ਜਦੋਂ News89 Punjab ਦੀ ਟੀਮ ਦੇ ਵੱਲੋਂ ਅੱਜ ਗਰਾਊਂਡ ਜ਼ੀਰੋ ਤੇ ਜਾ ਕੇ ਰਾਜਪੁਰਾ ਦੇ ਨਾਲਿਆਂ ਤੇ ਹੋਰਨਾਂ ਥਾਵਾਂ ਤੇ ਚੈੱਕ ਕੀਤਾ ਗਿਆ ਤਾਂ ਪਾਇਆ ਗਿਆ ਕਿ ਨਗਰ ਕੌਂਸਲ ਦੇ ਵੱਲੋਂ ਆਉਣ ਵਾਲੇ ਬਰਸਾਤਾਂ ਦੇ ਪਾਣੀ ਤੋਂ ਨਜਿੱਠਣ ਵਾਸਤੇ ਹੁਣ ਤੱਕ ਤਿਆਰੀ ਨਹੀਂ ਕੀਤੀ ਗਈ। ਅਫਸਰ ਬੇਖੌਫ ਹੋ ਕੇ ਬੈਠੇ ਨੇ ਕਿ ਜਦੋਂ ਪਾਣੀ ਆਵੇਗਾ ਤਾਂ ਅਸੀਂ ਕੋਈ ਕਾਰਵਾਈ ਕਰਾਂਗੇ।
News eighty-nine ਦੀ ਟੀਮ ਨੇ ਰਾਜਪੁਰਾ ਦੇ ਵੱਖ-ਵੱਖ ਨਾਲਿਆਂ ਤੇ ਰਾਜਪੁਰਾ ਨੂੰ ਮਾਰ ਕਰਨ ਵਾਲਾ ਪੱਚੀ ਦਰਿਆ ਤੇ ਵੀ ਜਾ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਰਾਜਪੁਰਾ ਦੇ ਨਗਰ ਕੌਂਸਲ ਪ੍ਰਧਾਨ ਨਰਿੰਦਰ ਸ਼ਾਸਤਰੀ ਤੇ ਉਪ ਪ੍ਰਧਾਨ ਰਾਜੇਸ਼ ਇੰਸਾ ਦੇ ਨਾਲ ਵੀ ਗੱਲ ਕੀਤੀ ਗਈ। ਆਓ ਤੁਹਾਨੂੰ ਵਿਖਾਉਂਦੇ ਹਾਂ ਗਰਾਊਂਡ ਜ਼ੀਰੋ ਤੋਂ News89 Punjab ਦੀ ਇੱਕ ਖਾਸ ਰਿਪੋਰਟ।
ਸੋ ਮੈਂ ਹਾਂ ਸੰਦੀਪ ਚੌਧਰੀ ਤੇ ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਜਿਵੇਂ ਕਿ ਪਿਛਲੀ ਵਾਰ ਇਨ ਦਿਨਾਂ ਦੇ ਵਿੱਚ ਦੇਖਿਆ ਗਿਆ ਸੀਗਾ ਕਿ ਪੂਰਾ ਸ਼ਹਿਰ ਜਿਹੜਾ ਹੈ ਬਾੜ ਤੋਂ ਪੀੜਿਤ ਹੋ ਗਿਆ ਸੀਗਾ ਤੇ ਬਾੜ ਦੇ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀ ਹੋਈ ਸੀ ਤੇ ਲਗਾਤਾਰ ਬਾੜ ਨੂੰ ਕੰਟਰੋਲ ਕਰਨ ਵਾਸਤੇ ਪੂਰਾ ਪ੍ਰਸ਼ਾਸਨ ਜਿਹੜਾ ਹੈ ਸੜਕਾਂ ਤੇ ਉਤਰ ਆਇਆ ਸੀਗਾ। ਲੇਕਿਨ ਬਾੜ ਤੋਂ ਪਹਿਲਾਂ, ਬਾਰਿਸ਼ਾਂ ਤੋਂ ਪਹਿਲਾਂ ਪ੍ਰਸ਼ਾਸਨ ਦੇ ਕੀ ਇੰਤਜ਼ਾਮ ਰਹਿੰਦੇ ਨੇ, ਉਹ ਤੁਹਾਨੂੰ ਅੱਜ ਦਿਖਾਉਣ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਝੰਡਾ ਗਰਾਊਂਡ ਦੇ ਨਾਲ ਖੜੇ ਹਾਂ ਤੇ ਮੈਂ ਤੁਹਾਨੂੰ ਨੇੜੇ ਤੋਂ ਦਿਖਾਊਂਗਾ ਵੀ ਬਾਰਿਸ਼ ਬਣੀ ਪਈ ਹੈ ਤੇ ਇਸ ਵਾਰ ਜੋ ਦੱਸਿਆ ਜਾ ਰਿਹਾ ਕਿ ਬਾਰਿਸ਼ ਜਿਹੜੀ ਹੈ ਪਹਿਲੇ ਨਾਲੋਂ ਵੀ ਜ਼ਿਆਦਾ ਪੈਣ ਵਾਲੀ ਹੈ ਤੇ ਇਹ ਮੁਸੀਬਤ ਦਾ ਸਾਹਮਣਾ ਇਸ ਵਾਰ ਫੇਰ ਸ਼ਹਿਰ ਨਿਵਾਸੀਆਂ ਨੂੰ ਕਰਨਾ ਪਏਗਾ। ਲੇਕਿਨ ਪ੍ਰਸ਼ਾਸਨ ਇਸ ਤੋਂ ਨਜਿੱਠਣ ਵਾਸਤੇ ਕੀ ਕਰ ਰਿਹਾ? ਤੁਸੀਂ ਦੇਖੋ ਕਿ ਇਹ ਸ਼ਹਿਰ ਦੇ ਪ੍ਰਮੁੱਖ ਨਾਲੇ ਹੈ ਜਿਨ੍ਹਾਂ ਤੋਂ ਸ਼ਹਿਰ ਦਾ ਬਰਸਾਤੀ ਪਾਣੀ ਜਿਹੜਾ ਹੈ ਇਕੱਠਾ ਹੋ ਕੇ, ਜਿਹੜਾ ਬਰਸਾਤੀ ਪਾਣੀ ਜਿਹੜਾ ਇਕੱਠਾ ਹੋ ਕੇ ਉਹ ਸ਼ਹਿਰ ਤੋਂ ਬਾਹਰ ਨਿਕਲਦਾ। ਲੇਕਿਨ ਮੈਂ ਤੁਹਾਨੂੰ ਦਿਖਾਦਾ ਕਿ ਹਜੇ ਤੱਕ ਨਾਲਿਆਂ ਦੀ ਸਫਾਈ ਜਿਹੜੀ ਹੈ ਨਗਰ ਕੌਂਸਲ ਵੱਲੋਂ ਨਹੀਂ ਹੋ ਸਕੀ। ਤੁਸੀਂ ਦੇਖ ਸਕਦੇ ਹੋ ਕਿ ਨਾਲੇ ਬਿਲਕੁਲ ਬੰਦ ਹੈ, ਗੰਦ ਨਾਲਿਆਂ ਦੇ ਵਿੱਚ ਗਿਰਿਆ ਹੋਇਆ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਮੇਰੇ ਨਾਲ ਫੇਰ ਇੱਧਰ ਆਣਗੇ। ਦੂਜੇ ਪਾਸੇ ਜੇ ਤੁਹਾਨੂੰ ਦਿਖਾਈਏ, ਦੂਜੇ ਪਾਸੇ ਸੜਕ ਦੇ ਨਾਲਿਆਂ ਦਾ ਹਾਲ ਤੁਹਾਨੂੰ ਦਿਖਾ ਰਹੇ ਹਾਂ ਕਿ ਨਾਲਿਆਂ ਦਾ ਹਾਲ ਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਦੂਜੇ ਪਾਸੇ ਵੀ ਇਹੀ ਹਾਲ ਜਿਹੜਾ ਹੈ ਉਹ ਨਜ਼ਰ ਆ ਰਿਹਾ। ਲਗਾਤਾਰ ਤੁਹਾਨੂੰ ਸ਼ਹਿਰ ਦੇ ਨਾਲਿਆਂ ਬਾਰੇ ਅਸੀਂ ਪੂਰੀ ਜਿਹੜੀ ਹੈ ਜਾਣਕਾਰੀ ਦੇ ਰਹੇ ਹਾਂ ਕਿ ਸ਼ਹਿਰ ਦੇ ਨਾਲੇ ਜਿਹੜੇ ਹੈ ਨਗਰ ਕੌਂਸਲ ਵੱਲੋਂ ਹਜੇ ਤੱਕ ਕੋਈ ਸਫਾਈ ਨਹੀਂ ਹੋਈ। ਤੁਸੀਂ ਦੇਖ ਸਕਦੇ ਹੋ ਕਿ ਪੁਲੀ ਦੇ ਥੱਲੇ ਪੂਰਾ ਜਿਹੜਾ ਹੈ ਇਹ ਗੰਦ ਜਿਹੜਾ ਫਸਿਆ ਹੋਇਆ ਹੈ ਤੇ ਤੁਹਾਨੂੰ ਉਸ ਜਗ੍ਹਾ ਵੀ ਲੈ ਕੇ ਚੱਲਦੇ ਹਾਂ ਜਿੱਥੇ ਪਿਛਲੀ ਵਾਰ ਬਰਸਾਤੀ ਪਾਣੀ ਰੁਕਣ ਕਰਕੇ ਟਾਊਨ ਦੇ ਵਿੱਚ ਜਦ ਪਾਣੀ ਆ ਗਿਆ ਸੀ ਤਾਂ ਲੋਕਾਂ ਦਾ ਲੱਖਾਂ ਦਾ ਨੁਕਸਾਨ ਜਿਹੜਾ ਹੈ ਹੋ ਗਿਆ ਸੀ, ਦੁਕਾਨਦਾਰਾਂ ਦਾ ਲੱਖਾਂ ਦਾ ਨੁਕਸਾਨ ਹੋ ਗਿਆ ਸੀ ਤੇ ਪਾਣੀ ਜਿਹੜਾ ਹੈ ਉਹ ਦੁਕਾਨਾਂ ਦੇ ਅੰਦਰ, ਮਕਾਨਾਂ ਦੇ ਅੰਦਰ ਵੜ ਗਿਆ ਸੀਗਾ ਤੇ ਕਾਫੀ ਵੱਡਾ ਜਿਹੜਾ ਨੁਕਸਾਨ ਹੋ ਗਿਆ ਸੀ। ਫਿਰ ਪ੍ਰਸ਼ਾਸਨ ਜਿਹੜਾ ਹੈ ਸੜਕਾਂ ਤੇ ਉਤਰਿਆ ਸੀ, ਲੇਕਿਨ ਕੁਝ ਵੀ ਹੱਥ ਨਹੀਂ ਲੱਗਿਆ ਸੀਗਾ। ਸੋ ਇਹ ਤੁਹਾਨੂੰ ਲੈ ਕੇ ਆਏ ਹਾਂ ਅਸੀਂ ਗੁਰੂ ਨਾਨਕ ਇੰਡਸਟਰੀ ਦੇ ਸਾਹਮਣੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਿਛਲੀ ਵਾਰ ਬਾੜ ਦੇ ਕਰਕੇ, ਇਸ ਨਾਲੇ ਕਰਕੇ ਪੂਰਾ ਟਾਊਨ ਜਿਹੜਾ ਹੈ ਡੁੱਬ ਡੁੱਬਿਆ ਸੀਗਾ ਤੇ ਕੈਮਰਾਮੈਨ ਨੂੰ ਕਹਾਂਗਾ ਉੱਥੇ ਜਾ ਕੇ ਦਿਖਾਣਗੇ। ਇਹ ਸਾਰੇ ਦ੍ਰਿਸ਼ ਅਸੀਂ ਦਿਖਾ ਰਹੇ ਹਾਂ ਤੁਹਾਡੀ ਸਕਰੀਨ ਤੇ। ਤੁਸੀਂ ਦੇਖੋ ਵੀ ਅਸੀਂ ਪਿਛਲੀ ਵਾਰੀ ਉਰੇ ਤੋਂ ਜੇਸੀ ਮਸ਼ੀਨਾਂ ਲਾ ਕੇ ਇਹ ਨਾਲਾ ਜਿਹੜਾ ਹੈ ਸਾਫ਼ ਕਰਾਇਆ ਸੀਗਾ, ਲੇਕਿਨ ਨਗਰ ਕੌਂਸਲ ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹਦੇ ਅੰਦਰ ਪੋਲੀਥੀਨ ਵਗੈਰਾ ਸਾਰਾ ਕੁਝ ਨਜ਼ਰ ਆ ਰਿਹਾ ਤੇ ਕਿਤੇ ਵੀ ਲੱਗਦਾ ਨਹੀਂ ਮੈਨੂੰ ਕਿ ਨਗਰ ਕੌਂਸਲ ਵੱਲੋਂ ਜਿਹੜੀ ਹੈ ਸਫਾਈ ਦੇ ਪ੍ਰਬੰਧ ਕੀਤੇ ਗਏ ਆ। ਸੋ।
ਤੋਂ ਹੀ ਇੱਕ ਸਿੱਖ ਲੈਣੀ ਚਾਹੀਦੀ ਸੀਗੀ ਕਿ ਪਿਛਲੀ ਵਾਰ ਇਸ ਜਗ੍ਹਾ ਤੇ ਜਦ ਇਹ ਪੁਲੀ ਕਾਫੀ ਵੱਡਾ ਨੁਕਸਾਨ ਜਿਹੜਾ ਹੈ ਦੇਖਣ ਨੂੰ ਮਿਲਿਆ ਸੀ, ਲੇਕਿਨ ਨਗਰ ਕੌਂਸਲ ਨੇ ਇਸ ਵਾਰ ਵੀ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ। ਸੋ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਅੱਗੇ ਕੀ ਹਾਲ ਹੈ ਨਾਲੇ ਦਾ। ਤੁਸੀਂ ਦੇਖ ਪਾ ਰਹੇ ਹੋ ਕਿ ਅੱਗੇ ਵੀ ਤੁਹਾਨੂੰ ਦਿਖਾ ਰਹੇ ਨਾਲੇ ਦਾ ਹਾਲ। ਇਹ ਤੁਸੀਂ ਦੇਖੋ ਵੀ ਨਾਲੇ ਦੀ ਕੋਈ ਵੀ ਜਿਹੜੀ ਹੈ ਸਫਾਈ ਨਹੀਂ ਕੀਤੀ ਗਈ ਤੇ ਇਹ ਮਿੱਟੀ ਦੇ ਨਾਲ ਜਿਹੜਾ ਭਰਿਆ ਹੋਇਆ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਹੁੰਦੀ ਹੈ ਤਾਂ ਸ਼ਹਿਰ ਫੇਰ ਇੱਕ ਵਾਰ ਜਿਹੜਾ ਹੈ ਪਾਣੀ ਦੇ ਨਾਲ ਡੁੱਬਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਨਗਰ ਕੌਂਸਲ ਵੱਡੇ ਵੱਡੇ ਦਾਅਵੇ ਕਰ ਰਿਹਾ ਕਿ ਅਸੀਂ ਨਾਲਿਆਂ ਦੀ ਸਫਾਈ ਕਰਾ ਚੁੱਕੇ ਹਾਂ, ਲੇਕਿਨ ਨਾਲੇ ਦੀ ਸਫਾਈ ਕਿਤੇ ਵੀ ਨਹੀਂ ਹੋਈ। ਅਸੀਂ ਇਹ ਅਨਾਜ ਮੰਡੀ ਜਿਹੜੀ ਸਬਜ਼ੀ ਮੰਡੀ ਹੈ ਉਹਦੇ ਬਾਹਰ ਖੜ੍ਹੇ ਹਾਂ ਤੇ ਗੁਰੂ ਨਾਨਕ ਇੰਡਸਟਰੀ ਦੇ ਸਾਹਮਣੇ, ਤੇ ਬੁਰਾ ਹਾਲ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਤੇ ਵੀ ਨਾਲੇ ਦੀ ਸਫਾਈ ਸਾਨੂੰ ਨਜ਼ਰ ਨਹੀਂ ਆ ਰਹੀ। ਸੋ ਅਸੀਂ ਪਟਿਆਲਾ ਰੋਡ ਤੇ ਖੜ੍ਹੇ ਹਾਂ। ਉਰੇ ਤੁਸੀਂ ਦੇਖ ਸਕਦੇ ਹੋ ਕਿ ਨਗਰ ਕੌਂਸਲ ਕਹਿੰਦਾ ਹੈ ਕਿ ਅਸੀਂ ਨਾਲਿਆਂ ਦੀ ਸਫਾਈ ਜਿਹੜੀ ਹੈ ਸ਼ੁਰੂ ਕਰਤੀ ਹੈ। ਠੀਕ ਹੈ, ਨਾਲਿਆਂ ਦੀ ਸਫਾਈ ਤੁਸੀਂ ਦੇਖੋ ਵੀ ਵਿੱਚ ਕਿੰਨਾ ਪਲਾਸਟਿਕ ਜਿਹੜਾ ਹੈਗਾ, ਕੂੜਾ ਕਰਕਟ ਜਿਹੜਾ ਹੈ ਤੁਹਾਨੂੰ ਨਜ਼ਰ ਆ ਰਿਹਾ ਸਿਰੇ ਤੋਂ ਲੈ ਕੇ ਸਿਰੇ ਤੱਕ। ਲੇਕਿਨ ਬਾਹਰ ਵੀ ਜਿਹੜੀ ਹੈ ਇਹ ਢੇਰੀਆਂ ਜਿਵੇਂ ਕਿ ਮਸ਼ੀਨ ਦੇ ਨਾਲ ਨਾਲੇ ਨੂੰ ਸਾਫ਼ ਕਰਕੇ ਢੇਰੀਆਂ ਬਾਹਰ ਕੱਢੀਆਂ ਹੋਣ, ਲੇਕਿਨ ਤੁਸੀਂ ਆਪ ਦੇਖ ਸਕਦੇ ਹੋ ਕਿ ਜੇ ਅੱਜ ਬਰਸਾਤ ਪੈ ਜਾਂਦੀ ਸ਼ਹਿਰ ਦੇ ਵਿੱਚ ਤਾਂ ਇਹ ਢੇਰੀਆਂ ਜਿਹੜੀਆਂ ਹੈ ਇਹ ਦੁਬਾਰਾ ਜਿਹੜਾ ਹੈ ਇਹ ਇਨ ਨਾਲੇ ਦੇ ਵਿੱਚ ਜਾ ਕੇ ਨਾਲਾ ਬੰਦ ਹੋ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਸਫਾਈ ਦਾ ਇੰਤਜ਼ਾਮ ਨਗਰ ਕੌਂਸਲ ਵੱਲੋਂ ਕੀਤਾ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਨਗਰ ਕੌਂਸਲ ਬਰਸਾਤ ਤੋਂ ਨਜਿੱਠਣ ਵਾਸਤੇ ਕਿੰਨਾ ਕੁ ਤਿਆਰ ਹੈ। ਤੁਸੀਂ ਵੱਧ ਤੋਂ ਵੱਧ ਕਮੈਂਟ ਕਰਨੇ, ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰਨੀ ਹੈ ਤੇ ਤੁਸੀਂ ਦੱਸਣਾ ਹੈ ਕਿ ਨਗਰ ਕੌਂਸਲ ਕਿਆ ਤਿਆਰ ਹੈ। ਤੁਸੀਂ ਦੇਖੋ, ਕੈਮਰਾਮੈਨ ਜ਼ੂਮ ਕਰਨਗੇ, ਨਾਲਿਆਂ ਦੇ ਪਾਈਪ ਦੇਖੋ ਤੁਸੀਂ, ਤੁਹਾਨੂੰ ਬੰਦ ਨਜ਼ਰ ਆਣਗੇ। ਕਿਸ ਤਰ੍ਹਾਂ ਪਾਣੀ ਨਿਕਲੇਗਾ ਇਹ ਇਹ ਆਉਣ ਵਾਲਾ ਸਮਾਂ ਦੱਸੇਗਾ। ਹੁਣ ਅਸੀਂ ਜਿਹੜਾ ਸੀਗਾ ਆਪਣਾ ਫਰਜ਼ ਨਿਭਾ ਚੁੱਕੇ ਹਾਂ, ਪ੍ਰਸ਼ਾਸਨ ਨੂੰ ਅਸਲੀ ਆਈਨਾ ਜਿਹੜਾ ਹੈ ਉਹ ਦਿਖਾ ਚੁੱਕੇ ਹਾਂ। ਹੁਣ ਪ੍ਰਸ਼ਾਸਨ ਨੇ ਦੇਖਣਾ ਕਿ ਲੋਕਾਂ ਨੂੰ ਬਰਸਾਤੀ ਪਾਣੀ ਤੋਂ ਕਿਸ ਤਰ੍ਹਾਂ ਬਚਾਇਆ ਜਾ ਸਕਦਾ ਹੈ ਤੇ ਕਿਸ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਾੜ ਤੋਂ ਨਜਿੱਠਿਆ ਜਾਏਗਾ। ਸੋ ਤੁਹਾਨੂੰ ਹੁਣ ਲੈ ਕੇ ਆਏ ਹਾਂ ਪੱਚੀ ਦਰੇ, ਜਿੱਥੇ ਕਿ ਪਿਛਲੀ ਵਾਰ ਪ੍ਰਸ਼ਾਸਨ ਨੇ ਪੂਰਾ ਜ਼ੋਰ ਲਗਾ ਕੇ ਉਰੇ ਪਾਣੀ ਜਿਹੜਾ ਹੈ ਕੱਢਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਫਿਰ ਵੀ ਟਾਊਨ ਦਾ ਕਾਫੀ ਨੁਕਸਾਨ ਹੋ ਗਿਆ ਸੀਗਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਣਗੇ ਮਿਡਵੇ ਦੇ ਸਾਹਮਣੇ ਜਿਹੜਾ ਇਹਨਾਂ ਦਾ ਟਰੀਟਮੈਂਟ ਪਲਾਂਟ ਹੈਗਾ ਨਗਰ ਕੌਂਸਲ ਦਾ, ਉੱਥੋਂ ਪਾਣੀ ਦੇਖੋ, ਸਫਾਈ ਦੇ ਕਿੰਨੇ ਕੁ ਵਧੀਆ ਪ੍ਰਬੰਧ ਕੀਤੇ ਹੋਏ ਹੈ। ਅੱਗੇ ਵੀ ਜਿਹੜਾ ਹੈ ਸਾਰਾ ਗੰਦ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਕੋਈ ਵੀ ਨਾਲਿਆਂ ਦੀ ਸਫਾਈ, ਕੋਈ ਟਰੀਟਮੈਂਟ ਪਲਾਂਟ ਦੀ ਇੱਧਰੋਂ ਜੇ ਦਿਖਾਈਏ ਨਗਰ ਕੌਂਸਲ ਦੀ ਨਾਕਾਮੀਆਂ ਤੁਹਾਨੂੰ ਸਾਫ਼ ਨਜ਼ਰ ਆਉਣਗੀਆਂ ਕਿ ਕਿਸ ਤਰ੍ਹਾਂ ਦੇਖੋ ਵੀ ਜੇ ਕੱਲ੍ਹ ਨੂੰ ਪਾਣੀ ਦਾ ਪੱਧਰ ਵੱਧਦਾ ਤਾਂ ਫਿਰ ਇੱਕ ਵਾਰੀ ਫੇਰ ਪ੍ਰਸ਼ਾਸਨ ਨੂੰ ਜਿਹੜਾ ਹੈ ਕਾਫੀ ਹੱਥਾਂ ਪੈਰਾਂ ਦੀ ਪੈ ਜਾਏਗੀ ਤੇ ਸ਼ਹਿਰ ਨੂੰ ਕਾਫੀ ਨੁਕਸਾਨ ਝੇਲਣਾ ਪਏਗਾ। ਸੋ ਲਗਾਤਾਰ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਤਸਵੀਰਾਂ ਦਿਖਾ ਰਿਹਾ ਕਿ ਅ, ਕਿਤੇ ਵੀ ਜਿਹੜਾ ਹੈ ਨਗਰ ਕੌਂਸਲ ਵੱਲੋਂ ਹਜੇ ਕੋਈ ਵੀ ਸਫਾਈ ਨਹੀਂ ਕਰਾਈ ਗਈ ਤੇ ਕੋਈ ਵੀ ਆਉਣ ਵਾਲੇ ਖਤਰੇ ਤੋਂ, ਆਉਣ ਵਾਲੇ ਬਾੜ ਦੇ ਖਤਰੇ ਤੋਂ ਨਜਿੱਠਣ ਵਾਸਤੇ ਕੋਈ ਵੀ ਜਿਹੜੀ ਕਾਰਵਾਈ ਨਹੀਂ ਕੀਤੀ ਗਈ। ਸੋ ਲਗਾਤਾਰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਤੁਹਾਨੂੰ, ਹੁਣ ਤੁਹਾਨੂੰ ਸ਼ਹਿਰ ਦੀਆਂ ਤਸਵੀਰਾਂ ਵੀ ਦਿਖਾ ਰਹੇ ਲਗਾਤਾਰ ਤੇ ਤੁਹਾਨੂੰ ਚੰਡੀਗੜ੍ਹ ਰੋਡ ਤੇ ਪੱਚੀ ਦਰੇ ਦੀ ਤਸਵੀਰਾਂ ਵੀ ਦਿਖਾਈਆਂ ਤੇ ਲਗਾਤਾਰ ਅ, ਤੁਹਾਨੂੰ ਲਗਾਤਾਰ ਤਸਵੀਰਾਂ ਅ, ਦੇ ਵਿੱਚ ਦਿਖਾ ਰਿਹਾ ਕਿ ਨਗਰ ਕੌਂਸਲ ਨੂੰ ਚਾਹੀਦਾ ਕਿ ਜਲਦੀ ਤੋਂ ਜਲਦੀ ਜਿਹੜਾ ਹੈ ਇਹ ਇਹਨਾਂ ਦੀ ਸਫਾਈਆਂ ਕਰਾਉਣ, ਕਿਉਂਕਿ ਬੱਦਲ ਜਿਹੜਾ ਹੈ ਇਸ ਟਾਈਮ ਬਣ ਚੁੱਕਿਆ ਤੇ ਬਾਰਿਸ਼ ਕਿਸੇ ਵੀ ਟਾਈਮ ਭਾਰੀ ਮਾਤਰਾ ਦੇ ਵਿੱਚ ਪੈ ਸਕਦੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਹਿਰ ਨੂੰ ਕਾਫੀ ਨੁਕਸਾਨ ਹੋ ਸਕਦਾ ਹੈ। ਸੋ ਲਗਾਤਾਰ News89 Punjab ਤੁਹਾਨੂੰ ਸ਼ਹਿਰ ਵਿੱਚ ਬੰਦ ਪਏ ਨਾਲਿਆਂ ਦੀ ਜਿਹੜੀ ਹੈ ਸਟੋਰੀ ਦਿਖਾ ਰਿਹਾ ਕਿ ਪਿਛਲੀ ਵਾਰ ਪ੍ਰਸ਼ਾਸਨ ਨਿਕਲਿਆ ਸੀ ਆਫਿਸ ਤੋਂ ਬਾਅਦ, ਉਸ ਟਾਈਮ ਨਿਕਲਿਆ ਸੀ ਜਦੋਂ ਸ਼ਹਿਰ ਡੁੱਬ ਚੁੱਕਿਆ ਸੀਗਾ। ਸੋ ਨਰਿੰਦਰ ਸ਼ਾਸਤਰੀ ਸਾਡੇ ਨਾਲ ਇਸ ਟਾਈਮ ਮੌਜੂਦ ਹੈਗੇ, ਨਗਰ ਕੌਂਸਲ ਦੇ ਪ੍ਰਧਾਨ ਹੈ ਤੇ ਕਾਂਗਰਸ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਆ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸ਼ਾਸਤਰੀ ਜੀ, ਕੀ ਗੱਲ ਸ਼ਹਿਰ ਡੁੱਬਣ ਦਾ ਇੰਤਜ਼ਾਰ ਕਰ ਰਹੇ ਹੋ? ਪਿਛਲੀ ਵਾਰ ਮੈਂ ਤੁਹਾਡੇ ਨਾਲ ਗਿਆ ਸੀਗਾ, ਤੁਸੀਂ ਬੜੀ ਹੱਥ ਪੈਰ ਮਾਰ ਕੇ ਜਿਹੜਾ ਹੈ ਪਾਣੀ ਖੋਲ੍ਹਿਆ ਸੀਗਾ ਉੱਥੋਂ। ਕੀ ਆਪਾਂ ਉਸੇ ਟਾਈਮ ਹੀ ਕੋਸ਼ਿਸ਼ ਕਰਨੀ ਹੁੰਦੀ ਹੈ ਜਦ ਸ਼ਹਿਰ ਡੁੱਬ ਚੁੱਕਿਆ ਹੁੰਦਾ ਹੈ?
ਦੇਖੋ, ਮੇਰੇ ਤਰਫੋਂ ਜਿਹੜੇ ਉਪਰਾਲੇ ਆ ਨਾ ਲਗਾਤਾਰ ਕੀਤੇ ਜਾ ਰਹੇ ਆ। ਤੁਸੀਂ ਉਸ ਟਾਈਮ ਦੇਖਿਆ, ਕਿਉਂਕਿ ਉਸ ਟਾਈਮ ਜਿਹੜੀ ਬੋਗਨਾ ਰੋਡ ਵਾਲੀ ਪੁਲੀ ਬਣ ਰਹੀ ਸੀ, ਉਹਦੀ ਸ਼ਟਰਿੰਗ ਹੋਈ ਸੀ, ਜਿਸ ਕਰਕੇ ਪਾਣੀ ਰੁਕਿਆ ਸੀਗਾ। ਹੁਣ ਵੀ ਮੈਂ ਲਗਾਤਾਰ ਜਿਹੜਾ ਹੈਗਾ ਲੈਟਰ ਇਹਨਾਂ ਨੂੰ ਦਫ਼ਤਰਾਂ ਨੂੰ ਲਿਖੇ ਰਹੇ, ਠੀਕ ਹੈ ਨੀ। ਠੇਕਾ ਅਸੀਂ ਕਰਿਆ ਹੋਇਆ ਇਹਦਾ ਆਪਣਾ ਨਾਲਾ ਸਫਾਈ ਕਰਨ ਦਾ, ਦਾ ਠੇਕੇਦਾਰ ਨੂੰ ਕੰਮ ਅਲਾਟ ਹੋਇਆ ਹੋਇਆ, ਉਹਦਾ ਵੀ ਜਿਹੜਾ ਹੈਗਾ ਕੱਲ੍ਹ ਹੀ ਮੈਂ ਇਹਨਾਂ ਨੂੰ ਕਿਹਾ ਵੀ ਉਹਨੂੰ ਵਰਕ ਆਰਡਰ ਦੇ ਕੇ ਕੰਮ ਸ਼ੁਰੂ ਕਰਾ ਦਿੱਤੀ ਜਾਵੇ, ਕਿਉਂਕਿ ਪਹਿਲਾਂ ਵੀ ਕਾਫੀ ਦਿਨਾਂ ਤੋਂ ਮੈਂ ਜ਼ਬਾਨੀ ਕਹਿ ਚੁੱਕਿਆ, ਫਿਰ ਮੈਂ ਇਹਨੂੰ ਲਿਖਤੀ ਭੇਜਿਆ। ਹੁਣ ਵੀ ਤੁਸੀਂ ਯਾਰ ਮੇਰਾ ਤੁਸੀਂ ਹੁਣ ਮੇਰੇ ਤੋਂ ਤੁਸੀਂ ਮੇਰਾ ਵਰਸ਼ਨ ਲੈ ਰਹੇ ਹੋ। ਮੈਂ ਏਡੀਐਨ ਹੈਗਾ ਰੇਲਵੇ ਦੇ, ਉਹਨਾਂ ਕੋਲ ਚੱਲਿਆ ਮੁਲਾਕਾਤ ਵਾਸਤੇ, ਕਿਉਂਕਿ ਜਿਹੜਾ ਜਿਹੜਾ ਨਵਾਂ ਅੰਡਰ ਬ੍ਰਿਜ ਹੈਗਾ ਉਹਦੀ ਜਿਹੜੀ ਜ਼ਿੰਮੇਵਾਰੀ ਹੈਗੀ ਉਹਨਾਂ ਦੀ ਹੈਗੀ ਹੈ ਉਹਦੀ ਸਫਾਈ ਕਰਾਉਣ ਦੀ, ਜਦੋਂ ਪਾਣੀ ਅ, ਇਕੱਠਾ ਹੋ ਜਾਂਦਾ। ਪਰੰਤੂ ਲਗਾਤਾਰ ਉਹ ਉਹਨਾਂ ਨੂੰ ਬਾਰੇ ਕਿਹਾ ਜਾਂਦਾ ਅਸੀਂ ਠੇਕਾ ਦਿੱਤਾ ਹੋਇਆ ਦਾ, ਪਰ ਉਹਨਾਂ ਦਾ ਨਾ ਕੋਈ ਠੇਕੇਦਾਰ ਉੱਥੇ ਕੰਮ ਕਰਦਾ, ਨਾ ਹੀ ਕਦੀ ਉਹਨਾਂ ਨੇ ਸ- ਉੱਥੋਂ ਕੋਈ ਉਪਰਾਲਾ ਕੀਤਾ। ਜਦੋਂ ਪਿੱਛੇ ਪਾਣੀ ਹੜ੍ਹਾਂ ਦਾ ਪਾਣੀ ਜਮ੍ਹਾਂ ਹੋਇਆ ਸਾਰਾ, ਉਹ ਵੀ ਨਗਰ ਕੌਂਸਲ ਨੇ ਸਾਰਾ ਖਾਲੀ ਕਰਾਇਆ। ਹੁਣ ਵੀ ਮੈਂ ਉਹਨਾਂ ਕੋਲ ਜਾ ਕੇ ਫਾਈਨਲ ਪੁੱਛਣ ਜਾ ਰਿਹਾ ਵੀ ਜੇ ਤਾਂ ਤੁਸੀਂ ਕਰਾਉਣਾ ਤਾਂ ਠੀਕ ਹੈ, ਨਹੀਂ ਤਾਂ ਫਿਰ ਆਪਣੇ ਮੈਂ ਆਪਣੇ ਅਧਿਕਾਰੀਆਂ ਦੀ ਡਿਊਟੀ ਲਗਾ ਕੇ, ਜਿਹੜੇ ਕਰਮਚਾਰੀਆਂ ਦੀ ਡਿਊਟੀ ਲਗਾ ਕੇ ਲਗਾਤਾਰ ਉੱਥੇ ਪੱਕੇ ਤੌਰ ਤੇ ਪੰਪ ਜਿਹੜਾ ਕਰ ਦਾਂਗੇ, ਤਾਂ ਕਿ ਜਾ ਕੇ ਜਦੋਂ ਵੀ ਕਿ ਕਿ ਅੱਜ ਜਿਹੜਾ ਓਵਰ ਬ੍ਰਿਜ ਜਿਹੜਾ ਬੰਦ ਕਰ ਦਿੱਤਾ ਗਿਆ, ਮੈਨੂੰ ਹੁਣ ਸੂਚਨਾ ਮਿਲੀ ਹੈ ਓਵਰ ਬ੍ਰਿਜ ਬੰਦ ਕਰ ਦਿੱਤਾ ਗਿਆ।
ਸ਼ਾਸਤਰੀ
ਮੈਂ ਇਸ ਕਰਕੇ ਸਿੱਧਾ ਉਹਨਾਂ ਕੋਲ ਜਾ ਰਿਹਾ, ਜੇ ਤਾਂ ਉਹ ਜ਼ਿੰਮੇਵਾਰੀ ਲੈਣਗੇ, ਨਹੀਂ ਤਾਂ ਅਸੀਂ ਪੱਕਾ ਉੱਥੇ ਪੰਪਿੰਗ ਸਿਸਟਮ ਜਿਹੜਾ ਸੈੱਟ ਕਰ ਦਾਂਗੇ ਆਪਣਾ।
ਸ਼ਾਸਤਰੀ ਜੀ, ਗੱਲ ਮੈਂ ਕਰ ਰਿਹਾ ਜੀ, ਸ਼ਹਿਰ ਦੇ ਨਾਲੇ ਇਸ ਟਾਈਮ ਬੰਦ ਹੈ। ਅਸੀਂ ਤਸਵੀਰਾਂ ਦੇ ਵਿੱਚ ਲਗਾਤਾਰ ਲੋਕਾਂ ਨੂੰ ਦਿਖਾ ਰਹੇ ਹਾਂ ਕਿ ਸ਼ਹਿਰ ਦੇ ਨਾਲੇ ਬੰਦ ਹੈ, ਬਾਰਿਸ਼ ਬਣੀ ਪਈ ਹੈ ਤੇ ਮੈਂ ਉਹੀ ਸਵਾਲ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਜਿਸ ਟਾਈਮ ਸ਼ਹਿਰ ਡੁੱਬ ਜਾਂਦਾ ਹੈ ਉਸ ਟਾਈਮ ਹੀ ਆਪਾਂ ਕਿਉਂ ਹੱਥ ਪੈਰ ਮਾਰਦੇ ਹਾਂ ਜੀ?
ਨਾਲੇ ਨਾਲੇ ਦੀ ਸਫਾਈ ਦਾ ਕੰਮ ਕੱਲ੍ਹ ਤੋਂ ਸ਼ੁਰੂ ਹੋ ਚੁੱਕਿਆ, ਠੀਕ ਹੈ ਜੀ, ਕਿਉਂਕਿ ਜਿਹੜਾ ਮੇਨ ਨਾਲਾ ਹੈਗਾ ਬੋਗਲਾ ਰੋਡ ਵਾਲਾ ਹੈਗਾ ਜਿਹੜਾ ਬਾਹਰ ਜਾਂਦਾ ਜਾ ਕੇ, ਉਹਦੇ ਵਾਸਤੇ ਮੈਂ ਈਓ ਸਾਹਿਬ ਨੂੰ ਵੀ ਲਿਖਿਆ ਬੈਠਾ, ਮੈਂ ਏਡੀਸੀ ਨੂੰ ਕਾਪੀ ਕੀਤੀ ਉਹਦੀ, ਏਡੀਸੀ ਮੈਡਮ ਨੂੰ, ਤੇ ਕੱਲ੍ਹ ਤੋਂ ਇਹਨਾਂ ਦਾ ਕੰਮ ਸ਼ੁਰੂ ਕਰਾ ਦਿੱਤਾ ਗਿਆ।
ਹਾਂਜੀ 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 ਜੀ, ਠੀਕ ਹੈ ਜੀ,
ਹੁਣ ਆਪਾਂ ਨਿਗਰਾਨੀ ਕਰ ਲੈਂਦੇ, ਤੁਸੀਂ ਨਿਗਰਾਨੀ ਕਰੋ, ਜੇ ਅੱਗੇ ਕਮੀ ਤੁਸੀਂ ਮੈਨੂੰ ਦੱਸਿਓ ਤਾਂ।
ਠੀਕ ਹੈ ਜੀ।
ਹਾਂਜੀ।
ਸੋ ਇਹ ਸੀਗੇ ਨਰਿੰਦਰ ਸ਼ਾਸਤਰੀ। ਸੋ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਨਾਲਿਆਂ ਦੀ ਸਫਾਈ ਕਰਾਈ ਜਾ ਰਹੀ ਹੈ ਔਰ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਦਿਖਾਇਆ ਜਾ ਰਿਹਾ ਕਿ ਕਿਸ ਤਰ੍ਹਾਂ ਨਾਲਿਆਂ ਦੀ ਸਫਾਈਆਂ ਹੋ ਰਹੀਆਂ ਤੇ ਢੇਰੀਆਂ ਕਿਸ ਤਰ੍ਹਾਂ ਲੱਗੀਆਂ ਹੋਈਆਂ ਤੇ ਨਾਲੇ ਦੇ ਜਿਹੜੇ ਅ, ਪੁਲੀਆਂ ਦੇ ਮੂੰਹ ਹੈ ਉਹ ਕਿਸ ਤਰ੍ਹਾਂ ਬੰਦ ਹੈ, ਤੁਸੀਂ ਦੱਸਣਾ ਹੈ। ਬਾਕੀ ਆਪਾਂ ਆਮ ਆਦਮੀ ਪਾਰਟੀ ਦੇ ਉਪ ਪ੍ਰਧਾਨ ਰਜੇਸ਼ ਇੰਸਾ ਜਿਹੜੇ ਹੈਗੇ ਉਰੇ ਮੌਜੂਦ ਹੈ ਨਗਰ ਕੌਂਸਲ ਦੇ, ਆਪਾਂ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਸ਼ਾਇਦ ਉਹਨਾਂ ਵੱਲੋਂ ਕੋਈ ਉਪਰਾਲਾ ਕੀਤਾ ਗਿਆ ਹੋਵੇ। ਨਗਰ ਕੌਂਸਲ ਦੇ ਵਿੱਚ ਖੜੇ ਹਾਂ ਤੇ ਨਾਲਿਆਂ ਦੀ ਸਟੋਰੀ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਨਾਲਿਆਂ ਦਾ ਇਸ ਟਾਈਮ ਕੀ ਹਾਲ ਹੈ ਤੇ ਬਰਸਾਤਾਂ ਦੇ ਵਿੱਚ ਕਿੰਨਾ ਵੱਡਾ ਨੁਕਸਾਨ ਸ਼ਹਿਰ ਦਾ ਹੋ ਸਕਦਾ ਹੈ। ਸੋ ਸਾਡੇ ਨਾਲ ਰਜੇਸ਼ ਇੰਸਾ ਜੀ ਜਿਹੜੇ ਹੈ, ਉਪ ਪ੍ਰਧਾਨ ਹੈਗੇ ਨਗਰ ਕੌਂਸਲ ਦੇ, ਉਹ ਖ- ਅ, ਇਸ ਟਾਈਮ ਮੌਜੂਦ ਆ, ਆਪਾਂ ਗੱਲ ਕਰ ਲੈਂਦੇ ਹਾਂ। ਰਜੇਸ਼ ਜੀ, ਅਸੀਂ ਅ, ਨੇੜੇ ਜਿਹੜਾ ਹੈਗਾ ਝੰਡਾ ਗਰਾਊਂਡ ਦੇ ਨਾਲਾ ਲੰਘ ਰਿਹਾ, ਹਜੇ ਤਾਂ ਉਸ ਨੂੰ ਦਿਖਾਇਆ ਕਿ ਤੁਹਾਡੇ ਨੇੜੇ ਹੀ ਨਾਲੇ ਦੀ ਸਫਾਈ ਨਹੀਂ ਹੋਈ ਤੇ ਨਾਲੇ ਦੀ ਪੁਲੀਆਂ ਦੇ ਮੂੰਹ ਜਿਹੜੇ ਆ ਬੰਦ ਹੈ। ਜਦ ਸ਼ਹਿਰ ਡੁੱਬਣ ਲੱਗਦਾ ਹੈ, ਜਦ ਹੀ ਕਿਉਂ ਅਫਸਰ ਲੋਕ ਜਿਹੜੇ ਹੈ ਆਪਣੇ ਦਫ਼ਤਰਾਂ ਤੋਂ ਬਾਹਰ ਨਿਕਲ ਕੇ ਲੋਕਾਂ ਦੀ ਸੁਣਵਾਈ ਕਰਦੇ ਆ? ਪਹਿਲਾਂ ਕਿਉਂ ਨਹੀਂ ਆਪਾਂ ਨਾਲਿਆਂ ਦੀ ਸਫਾਈ ਕਰਾਈ?
ਅ, ਸਭ ਤੋਂ ਪਹਿਲੇ ਤਾਂ ਮੈਂ News89 ਦਾ ਧੰਨਵਾਦ ਕਰਦਾ, ਕਿਉਂਕਿ ਇਹ ਕੰਟੀਨਿਊ ਲਗਾਤਾਰ ਜੋ ਵੀ ਕੋਈ ਸਮੱਸਿਆ ਆਉਂਦੀ ਹੈ, ਉਹ ਸਾਨੂੰ ਵੀ ਅਵਗਤ ਕਰਾਉਂਦੇ ਆ ਤੇ ਅਸੀਂ ਵੀ ਨਾਲ ਦੀ ਨਾਲ ਫੌਰੀ ਤੌਰ ਤੇ ਜੋ ਵੀ ਮਤਲਬ ਦਿੱਕਤ ਹੈ, ਉਸ ਨੂੰ ਦੂਰ ਕਰਦੇ ਹਾਂ। ਵੈਸੇ ਮੈਂ ਤੁਹਾਨੂੰ ਦੱਸਦਾ, ਰਾਜਪੁਰਾ ਵਿਧਾਇਕ ਐਮਐਲਏ ਮੈਡਮ ਨੀਨਾ ਮਿੱਤਲ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਉਹਨਾਂ ਨੇ ਨਗਰ ਕੌਂਸਲ ਨੂੰ ਹਦਾਇਤਾਂ ਦਿੱਤੀਆਂ ਹੋਈਆਂ, ਉਹਦੇ ਅਕੋਰਡਿੰਗ ਵੈਸੇ ਕੰਮ ਚੱਲ ਵੀ ਰਿਹਾ ਸਫਾਈ ਦਾ ਅਲੱਗ-ਅਲੱਗ ਕੁਝ ਏਰੀਆ 'ਚ। ਤੁਸੀਂ ਉਹ ਏਰੀਆ 'ਚ ਕਵਰ ਨਹੀਂ ਕੀਤੇ ਗਏ। ਸਾਡੇ ਵੱਲੋਂ ਵੀ ਪ੍ਰਸ਼ਾਸਨ ਨੂੰ, ਚਾਹੇ ਈਓ ਸਾਹਿਬ ਨੂੰ ਵੀ ਕਿਹਾ ਗਿਆ ਹੈ ਜਾਂ ਸੈਨੇਟਰੀ ਇੰਸਪੈਕਟਰ ਹੈ ਵਿਕਾਸ ਜੀ, ਉਹਨਾਂ ਨੂੰ ਵੀ ਕਿਹਾ ਗਿਆ ਹੈ ਕਿ ਤੁਸੀਂ ਕੰਟੀਨਿਊ ਇਹ ਪ੍ਰੋਸੈਸ ਲਗਾਤਾਰ ਜਾਰੀ ਰੱਖੋ, ਚਾਹੇ ਰੋਡ ਗਲੀਆਂ ਹੈ, ਚਾਹੇ ਨਾਲਿਆਂ ਦਾ ਹੈ, ਚਾਹੇ ਸੀਵਰੇਜ ਬੋਰਡ ਨੂੰ ਵੀ ਕਿਹਾ ਗਿਆ ਹੈ ਕਿ ਤੁਸੀਂ ਇਹ ਸਫਾਈ ਰੱਖੋ ਤਾਂ ਕਿ ਆਪਾਂ ਨੂੰ ਕੋਈ ਬਰਸਾਤਾਂ ਦੇ ਮੌਸਮ ਸ਼ਹਿਰ ਵਾਸੀ ਨੂੰ ਕਿਸੇ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਏ।
ਰਜੇਸ਼ ਜੀ, ਜਿਹੜੀ ਅਸੀਂ ਇਸ ਟਾਈਮ ਸਪੋਰਟ ਦੇਖ ਕੇ ਆਏ ਆ, ਨਗਰ ਕੌਂਸਲ ਦੇ ਨੇੜੇ ਹੀ ਹੈ, ਝੰਡਾ ਗਰਾਊਂਡ ਦੇ ਨਾਲ ਨਾਲਾ ਲੱਗ ਰਿਹਾ, ਉਸ ਉੱਥੇ ਕਾਫੀ ਭਾਰੀ ਤਾਦਾਦ ਦੇ ਵਿੱਚ ਗੰਦ ਪਿਆ ਹੈ। ਮੇਰੇ ਹਿਸਾਬ ਨਾਲ ਜੇ ਅੱਜ ਵੀ ਆਪਾਂ ਉਹ ਨਾਲੇ ਦੀ ਸਫਾਈ ਕਰਾਉਣ ਲੱਗੀਏ ਤਾਂ ਹਫਤਾ ਪੂਰਾ ਲੱਗਦਾ ਹੈ ਤੇ ਬਾਰਿਸ਼ ਬਣੀ ਪਈ ਹੈ, ਤੇ ਕਿਸ ਤਰ੍ਹਾਂ ਆਪਾਂ ਨਜਿੱਠਾਂਗੇ ਜੇ ਪਾਣੀ ਨਾਲ ਫਿਰ ਨੁਕਸਾਨ ਲੋਕਾਂ ਦਾ ਹੋਇਆ ਤਾਂ?
ਅ, ਚੌਧਰੀ ਜੀ, ਜਿਹੜੀ ਤੁਸੀਂ ਗੱਲ ਦੱਸ ਰਹੇ ਹੋ, ਮੈਂ ਹੁਣ ਸੈਨੇਟਰੀ ਇੰਸਪੈਕਟਰ ਨਾਲ ਗੱਲ ਕਰਦਾ ਤੇ ਈਓ ਸਾਹਿਬ ਨਾਲ। ਜਿਹੜਾ ਤੁਸੀਂ ਮੌਕਾ ਦੇਖਿਆ, ਮੈਂ ਖੁਦ ਵੀ ਜਾ ਕੇ ਵਿਜ਼ਿਟ ਕਰਾਂਗਾ ਉੱਥੇ ਜਾ ਕੇ, ਇਸ ਨੂੰ ਨਾਲ ਹੀ ਇਮੀਡੀਏਟਲੀ ਉੱਥੇ ਵੀ ਸਫਾਈ ਦਾ ਪ੍ਰਬੰਧ ਕਰਾਇਆ ਕਰਾਇਆ ਜਾ ਸਕੇ। ਅਗਰ ਤੁਹਾਡੇ ਨੋਟਿਸ 'ਚ ਕੋਈ ਹੋਰ ਵੀ ਹੁੰਦੀ ਹੈ, ਤੁਸੀਂ ਦੱਸਿਆ ਕਰੋ, ਕਿਉਂਕਿ ਐਮਐਲਏ ਸਾਹਿਬ ਦੇ ਹੁਕਮ ਹੈ ਕਿ ਆਪਾਂ ਨੂੰ ਕਿਸੇ ਤਰ੍ਹਾਂ ਦੀ ਸ਼ਹਿਰ ਵਾਸੀ ਨੂੰ ਕੋਈ ਦਿੱਕਤ ਨਾ ਆਏ, ਆਪਾਂ ਪਹਿਲੇ ਹੀ ਪ੍ਰਿਪੇਅਰ ਹੋ ਕੇ ਰਹੀਏ ਜੀ।
ਠੀਕ ਹੈ ਜੀ, ਧੰਨਵਾਦ ਜੀ। ਸੋ ਇਹ ਸੀਗੇ ਰਜੇਸ਼ ਇੰਸਾ, ਤੁਹਾਡੀ ਅ, ਗੱਲ ਕਰਾਈ ਹੈ ਅ, ਪ੍ਰਧਾਨ ਨਰਿੰਦਰ ਸ਼ਾਸਤਰੀ ਜੀ ਨਾਲ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਉਪ ਪ੍ਰਧਾਨ ਹੈਗੇ ਨਗਰ ਕੌਂਸਲ ਦੇ ਵਿੱਚ, ਇਸ ਟਾਈਮ ਲੋਕਾਂ ਦੀ ਸਮੱਸਿਆਵਾਂ ਸੁਣਨ ਵਾਸਤੇ ਬਿਠਾਏ ਹੈ। ਸੋ ਇਹਨਾਂ ਦਾ ਕਹਿਣਾ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਸਫਾਈ ਦਾ ਅ, ਜਿਹੜਾ ਹੈਗਾ ਪ੍ਰੋਸੈਸ ਚੱਲ ਰਿਹਾ ਤੇ ਤੁਹਾਨੂੰ ਦਿਖਾਇਆ ਹੈ ਕਿ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਨਾਲਿਆਂ ਦੀ ਸਫਾਈ ਹੋ ਰਹੀ ਹੈ ਤੇ ਨਾਲਿਆਂ ਦੇ ਵਿੱਚ ਕਿੰਨਾ ਗੰਦ ਹੈ। ਹੁਣ ਦੇਖਣਾ ਇਹ ਹੋਏਗਾ ਕਿ ਇਸ ਵਾਰ ਜਦ ਬਾਰਿਸ਼ ਹੁੰਦੀ ਹੈ ਤਾਂ ਸ਼ਹਿਰ ਨਿਵਾਸੀਆਂ ਨੂੰ ਕਿਸ ਤਰ੍ਹਾਂ ਬਚਾਇਆ ਜਾਏਗਾ ਪ੍ਰਸ਼ਾਸਨ ਵੱਲੋਂ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਸ ਪੋਸਟ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਇਹ ਉੱਪਰ ਜਿਹੜਾ ਹੈ ਮੁੱਖ ਮੰਤਰੀ ਤੱਕ ਜਾਂ ਵੱਡੇ ਮੰਤਰੀਆਂ ਤੱਕ, ਵੱਡੇ ਅਫਸਰਾਂ ਤੱਕ ਪਹੁੰਚ ਸਕੇ, ਤਾਂ ਕਿ ਸ਼ਹਿਰ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਡੁੱਬਣ ਤੋਂ ਬਚਾਇਆ ਜਾ ਸਕੇ। ਕੈਮਰਾਮੈਨ ਮੋਹਿਤ ਕੁਮਾਰ ਦੇ ਨਾਲ Sandeep Chaudhary, News eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।